ਐਂਟੀਟੀ ਆ, ਮੇਰੀ ਤਾਂ ਹੋਂਦ ਹੀ ਕੋਈ ਨਹੀਂ, ਮੇਰਾ ਕੀ ਹੈਗਾ। ਪਰ ਮੈਂ ਆਪਣਾ ਰੋਸ ਜ਼ਰੂਰ ਜ਼ਾਹਰ ਕਰੂੰਗਾ। ਜਿੱਦਣ ਇੰਡੀਆ 'ਚ ਤੁਸੀਂ ਆਹ ਕੁਛ ਕਰਿਆ, ਸੇਮ ਡੇ ਫੈਂਕ ਦੇਣਾ, ਇੱਕ ਮੁੜ ਕੇ ਸਵਰਾਜ ਨਹੀਂ ਵੜੂਗਾ। ਜਿੱਦਣ ਆ ਮਹਿੰਦਰਾ ਮੁੰਦਰਾ ਜੇ ਦੇ ਇੰਜਣ ਆ ਗਏ, ਆਪਣੇ ਘਰੇ ਸਵਰਾਜ ਨਹੀਂ ਆਊਗਾ ਉਦਣ ਤੋਂ। ਉਸੇ ਜਿੱਦਣ ਤੁਸੀਂ ਇੰਡੀਆ 'ਚ ਜੇ ਤੁਸੀਂ ਕੱਲ ਨੂੰ ਲਾਂਚ ਕਰਤਾ ਵੀ ਸੱਤ ਸੌ ਸੱਤ ਸੌ ਪਝੱਤਰ ਆ ਗਿਆ ਮਹਿੰਦਰਾ ਦੇ ਇੰਜਣ ਨਾਲ, same day same day tractor ਕਟਾ ਕਟਾ ਦੇਣਾ ਉਸੇ ਦਿਨ, ਇੱਕ ਮਿੰਟ ਵੀ ਨਹੀਂ ਰੱਖਣਾ। ਆ ਫਿਰ ਕਟਾਉਣਾ ਵੀ ਕਿਹਨੂੰ ਆ, ਤੁਹਾਨੂੰ ਪਤਾ ਇੱਕੇ ਆ ਮੇਰਾ ਆੜੀ ਹੋਰ। ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਗੱਲ ਹੈਗੀ ਆ ਭਾਈ ਸਵਰਾਜ ਦੀ, ਜਿਹੜਾ ਸੱਤ ਸੌ ਪਝੱਤਰ ਸੱਤ ਸੌ ਪਝੱਤਰ ਹੋਈ ਜਾਂਦੀ ਆ। ਇਹ ਜਿਹੜਾ ਟਰੈਕਟਰ ਆ, ਪਹਿਲੀ ਤਾਂ ਗੱਲ ਆ ਇੰਡੀਆ 'ਚ ਨਹੀਂ ਆਇਆ। ਨੰਬਰ ਦੋ ਤੇ ਇਹਦੇ 'ਚ ਬਿਲਕੁਲ ਕੋਈ ਦੋ ਰਾਵਾਂ ਹੈ ਨਹੀਂ ਗੀਆਂ ਕਿ ਇਹ ਸੱਤ ਸੌ ਪਚਵੰਜਾ ਹੈ ਨਹੀਂ, ਇਹ ਪਿਓਰ ਸੱਤ ਸੌ ਪਚਵੰਜਾ ਟਰੈਕਟਰ ਆ। ਉਹਦੇ ਇਹਨਾਂ ਨੇ ਸਟੀਕਰ ਲਾਏ ਨੇ। ਅੱਜ ਤੱਕ ਇਹਨਾਂ ਨੇ ਆ ਗੰਦੇ ਕੰਮ ਕਰੇ ਨਹੀਂ ਸੀ, ਤਾਂ ਸਵਰਾਜ ਵਿਕਦਾ ਸੀ। ਪਰ ਜਿਹੜੇ ਹੁਣ ਇਹ ਰਾਹ ਪਏ ਹੋਏ ਨੇ, ਇਹ ਬਾਹਰ ਤਾਂ ਜਿਵੇਂ ਮਰਜ਼ੀ ਕਰੀ ਜਾਣ, ਸੇਕ ਤਾਂ ਉੱਥੋਂ ਮਾੜਾ ਮੋਟਾ ਫੇਰ ਵੀ ਆਊਗਾ, ਪਰ ਜੇ ਕਿਤੇ ਪੰਜਾਬ 'ਚ ਕਰੇ, ਇੱਥੇ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਪਹਿਲਾਂ ਤਾਂ ਇਹਦੀ ਮੈਂ ਤੁਹਾਨੂੰ ਕਹਾਣੀ ਸੁਣਾ ਦਿੰਦਾ ਵੀ ਇਹ ਡਰਾਮਾ ਚੱਲਿਆ ਕਿਵੇਂ ਆ। ਜਿਹੜਾ ਇਹ ਸੱਤ ਸੌ ਪਚਵੰਜਾ ਟਰੈਕਟਰ ਆ, ਬਹੁਤ ਬਾਹਰ ਜਾ ਰਿਹਾ। ਜਿਹੜਾ ਤਾਂ ਯੂ ਐਸ ਮਹਿੰਦਰਾ ਜਾਂਦਾ, ਉਹ ਤਾਂ ਜਾਂਦਾ ਬਹੁਤ ਉੱਚੀ ਕੁਆਲਿਟੀ ਵਾਲਾ, ਉਹ ਸਾਰੀਆਂ ਕਰਾਰੋ ਦੀਆਂ ਟ੍ਰੇਨਾਂ ਨੇ, ਆਹ ਟ੍ਰੇਨ ਨਹੀਂ ਹੈਗੀ ਉਹਦੇ, ਉਹ ਕਰਾਰੋ ਆ ਸਾਰਾ, ਅੱਗਿਓਂ ਪਿੱਛੋਂ ਇੰਨੀ ਵਧੀਆ ਕੁਆਲਿਟੀ ਆ ਸਾਲੀ, ਤੁਸੀਂ ਸੋਚ ਹੀ ਨਹੀਂ ਸਕਦੇ। ਉਹ ਤਾਂ ਹੋ ਗਿਆ ਅਲੱਗ ਕਨਸੈਪਟ। ਜਿਹੜਾ ਮਾਤੜ ਜੇ ਕੰਟਰੀਆਂ 'ਚ ਨੂੰ ਜਾਂਦਾ, ਮਿਡਲ ਈਸਟ, ਅਫਰੀਕਾ ਆ, ਤੁਹਾਡੇ ਜਾਰਜੀਆ ਵਗੈਰਾ, ਰਸ਼ੀਆ ਦੇ ਛੋਟੇ ਛੋਟੇ ਕੰਟਰੀਆਂ 'ਚ ਜਾਂਦਾ, ਬਹੁਤ ਜਾਂਦਾ ਮਹਿੰਦਰਾ ਇੱਥੇ, ਉਜ਼ਬੇਕਿਸਤਾਨ, ਤਜ਼ਾਕਿਸਤਾਨ। ਉੱਥੇ ਦਿੱਕਤ ਕੀ ਆ ਕਿ ਇਹਨੂੰ ਖਿੱਚ ਨਹੀਂ ਕਰ ਰਹੇ ਉੱਥੇ। ਅਮਰੀਕਾ 'ਚ ਤਾਂ ਇਹਨਾਂ ਦਾ ਟਰੈਕਟਰ ਬਥੇਰਾ ਵਿਕ ਰਿਹਾ, ਇੱਥੇ ਨਹੀਂ ਇਹਨੂੰ ਕੋਈ ਪੁੱਛ ਰਿਹਾ। ਇਹਨਾਂ ਨੇ ਉਹੀ ਸਟ੍ਰੈਟਜੀ ਖੇਡੀ ਵੀ ਆਪਾਂ ਮਹਿੰਦਰਾ ਜਿਵੇਂ ਨੇ ਫਾਰਮ ਟਰੈਕ ਨੇ ਕਰਿਆ ਸੀ, ਆਪਾਂ ਬ੍ਰਾਂਡ ਪੰਜ ਚਾਰ ਬਣਾ ਲਓ, ਕੋਈ ਨਾ ਕੋਈ ਤਾਂ ਵਿਕੀ ਜਾਊਗਾ। ਪਰ ਇਹ ਬੜੀ ਗਲਤ ਸੋਚ ਹੁੰਦੀ ਆ। ਇਹਨਾਂ ਨੇ ਸੱਤ ਸੌ ਪਚਵੰਜਾ ਦੇ ਸੀ ਆਰ ਡੀ ਦੇ ਸਟਿੱਕਰ ਠੋਕਤੇ, ਸੱਤ ਸੌ ਪਝੱਤਰ ਸਵਰਾਜ ਦੇ ਹੇਠ ਵੀ ਇਹਨੂੰ ਵੇਚਣ ਲੱਗ ਜਾਂਗੇ ਆਪਾਂ। ਇਹ ਇੰਡੀਆ 'ਚ ਨਹੀਂ, ਉੱਥੇ। ਹੁਣ ਇਹਨਾਂ ਨੂੰ ਕੀ ਆ ਵੀ ਜਿੰਨਾ ਮਹਿੰਦਰਾ ਵਿਕਦਾ ਸੀ ਉਹ ਤਾਂ ਵਿਕਦਾ ਹੀ ਆ, ਸੱਤ ਸੌ ਪਚਵੰਜਾ ਜਿੰਨਾ ਕੋਈ ਬਾਹਰ ਜਾ ਰਿਹਾ ਜਾ ਹੀ ਰਿਹਾ, ਉਹ ਤਾਂ ਵਧਣ ਘਟਣ ਲੱਗਿਆ ਨਹੀਂ। ਆਪਾਂ ਇੱਕ ਹੋਰ ਆਪਸ਼ਨ ਰੱਖ ਦਿੰਨੇ ਆ ਵੀ ਆਹ ਲਓ ਜੀ, ਇੱਕ ਸਾਡੇ ਕੋਲ ਪਝੱਤਰ ਪਾਵਰ ਚਾਹ ਟਰੈਕਟਰ ਵੀ ਆ। ਉਹ ਕਿਹੜਾ? ਸੱਤ ਸੌ ਪਚਵੰਜਾ, ਜਿੰਨਾ ਵਿਕੂ ਉਨਾ ਹੀ ਸਹੀ। ਦੇਖੋ, ਕਿਸੇ ਹੱਦ ਤੱਕ ਪਹਿਲਾਂ ਪਹਿਲਾਂ ਇਹ ਚੀਜ਼ ਮਾਰ ਤਾਂ ਕਰਦੀ ਆ। ਕਿਸੇ ਕੰਟਰੀ ਦੀ ਮੈਂਟੈਲਿਟੀ ਕੀ ਆ, ਉਹ ਕਿੱਦਾਂ ਲੋਕ ਸੋਚਦੇ ਨੇ, it's all depend on, ਮਤਲਬ ਪਰਸਨ ਟੂ ਪਰਸਨ ਵਰੀ ਕਰਦਾ ਵੀ ਉਹ ਕਿੱਦਾਂ ਸੋਚਦੇ ਆ। ਹੋ ਸਕਦਾ ਉੱਥੇ ਇਹਨਾਂ ਦੀ ਇਹ ਜਿਹੜੀ ਰਣਨੀਤੀ ਆ ਕਾਮਯਾਬ ਵੀ ਹੋ ਜਾਵੇ, ਪਰ ਇੰਡੀਆ ਵਰਗੇ ਕੰਟਰੀ 'ਚ ਕਦੇ ਇਹ ਚੀਜ਼ ਨਹੀਂ ਹੁੰਦੀ। ਇੱਥੇ ਟਰੈਕਟਰ ਬੜੇ ਹੀ ਹੋਰ ਤਰੀਕੇ ਨਾਲ ਵਿਕਦਾ। ਇੱਥੇ ਤਾਂ ਟਰੈਕਟਰ ਜਿਹੜਾ ਵਿਕਦਾ ਉਹ ਪਿੰਡ 'ਚ ਬੰਦਾ ਲੱਭਣਾ ਪੈਂਦਾ, ਗਰੁੱਪ ਬਣੇ ਹੋਏ ਨੇ, John Deere group, Holland group, Swaraj group, Mahindra group. ਉਹਨੂੰ ਡੀਲਰ ਕੰਟੈਕਟ ਕਰਦਾ ਵੀ ਯਾਰ ਆਪਣਾ ਟਰੈਕਟਰ ਆਉਣਾ ਚਾਹੀਦਾ, ਫਿਰ ਉਹ ਜ਼ੋਰ ਪਾਉਂਦੇ ਨੇ ਵੀ ਨਹੀਂ ਤੈਨੂੰ ਸਾਡੇ ਗਰੁੱਪ 'ਚ ਸ਼ਾਮਲ ਕਰਨਾ, ਆਹ ਟਰੈਕਟਰ ਦਵਾਉਣਾ। ਇੱਥੇ ਤਾਂ ਆਹ ਕੰਮ ਆ, ਇੱਥੇ ਤਾਂ ਕੋਈ ਇੱਥੇ ਤਾਂ ਹੋਰ ਹੀ ਹਿਸਾਬ ਆ ਟਰੈਕਟਰਾਂ ਟਰੂਟਰਾਂ ਦਾ।
ਅਗਲੀ ਗੱਲ, ਉੱਥੇ ਇਹਨਾਂ ਨੇ ਵੇਚਣ ਵਾਸਤੇ ਡਰਾਮਾ ਰਚਿਆ। ਪਰ ਮੈਂ ਤੁਹਾਨੂੰ ਐ ਪੁੱਛਣਾ ਚਾਹੁੰਦਾ ਮਹਿੰਦਰਾ ਵਾਲਿਓ, ਕਿਉਂ ਬਦਨਾਮੀ ਕਰਕੇ ਇੱਕ ਪ੍ਰੋਡਕਟ ਨੂੰ ਖਤਮ ਕਰਨ ਲੱਗੇ ਹੋ ਤੁਸੀਂ? ਪੜਦੇ ਨਾ ਕੀ ਕਰਦੇ, ਉੱਥੇ ਸ਼ੋਅ ਲਾ ਲੈਂਦੇ, ਕੋਈ ਲਾਉਣ ਦੇ, ਚਲੋ ਮੈਂ ਕੋਈ ਤੁਹਾਨੂੰ ਕਹਿਣ ਵਾਲਾ ਹੁੰਦਾ ਨਹੀਂ, ਪਰ ਕਿਉਂ ਤੁਸੀਂ ਬੇੜਾ ਗਰਕ ਕਰਨ ਲੱਗੇ ਹੋ ਸਵਰਾਜ ਦਾ? ਵੈਸੇ ਇਹ ਲਿਖ ਲਿਓ, ਇੱਥੇ ਨਹੀਂ ਇਹਨੂੰ ਕਿਸੇ ਨੇ ਪੁੱਛਣਾ। ਔਰ ਸਾਡੇ ਵਰਗੇ ਲੜਦੇ ਮਰ ਗਏ ਅੱਜ ਤੱਕ, ਅੱਜ ਤੱਕ ਚਲੋ ਤੁਸੀਂ ਇਹ ਹਰਕਤਾਂ ਕਰੀਆਂ ਵੀ ਨਹੀਂ ਕਿ ਨਹੀਂ ਯਾਰ ਕਿ ਮਹਿੰਦਰਾ ਤੇ ਸਵਰਾਜ ਅਲੱਗ-ਅਲੱਗ ਆ, ਪਰ ਅੱਜ ਤੋਂ ਮੈਂ ਸਿੱਧਾ ਜਿਹਾ ਕਹਿਣਾ ਵੀ ਤੁਸੀਂ ਇੱਕੇ ਥਾਲੀ ਦੇ ਚੱਟੇ ਪੱਟੇ ਹੋ ਗਏ, ਅੱਜ ਤੁਸੀਂ ਲੋਈ ਲਾਤੀ, ਅੱਜ ਤੱਕ ਨਹੀਂ ਸੀ ਇਹ ਕੰਮ ਹੋਇਆ, ਠੀਕ ਆ। ਸੋ ਇਹ ਕੰਮ ਯਾਰ ਨਾ ਕਰੋ, ਬਾਕੀ ਚਲੋ ਤੁਹਾਡੀ ਖੁਸ਼ੀ ਆ, ਪਰ ਮੈਂ ਗਾਹਕਾਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਉਲਝਿਓ ਨਾ, ਕੋਈ ਇਹ ਸਵਰਾਜ ਨਹੀਂ, ਨਾ ਇਹਦੇ ਚ ਸਵਰਾਜ ਦਾ ਇੰਜਣ ਆ, ਨਾ ਇਹਦੇ ਚ ਕੁਝ ਹੋਰ ਆ, ਇਹ ਬਣਿਆ ਤਣਿਆ ਸੱਤ ਸੌ ਪਚਵੰਜਾ ਟਰੈਕਟਰ ਆ। ਸੱਤ ਸੌ ਪਚਵੰਜਾ ਟਰੈਕਟਰ ਦੇ ਇੱਥੇ ਹਾਲਾਤ ਕੀ ਨੇ, ਆ ਡੋਡ ਵਾਲਿਆਂ ਨੂੰ ਪੁੱਛ ਲਿਓ ਮਾੜਾ ਜਿਹਾ ਜਾ ਕੇ, ਉਹ ਤੁਹਾਨੂੰ ਪਤਾ ਹੀ ਆ। ਕੋਈ ਇਹੋ ਜਿਹਾ ਟਰੈਕਟਰ ਨਹੀਂ ਆਇਆ, ਕੋਈ ਕੁਝ ਨਹੀਂ ਆਇਆ। ਇਹ ਤਾਂ ਇੱਕ ਇਹਨਾਂ ਦੀਆਂ ਪਾਲਿਸੀਆਂ ਨੇ ਵੀ ਲੋਕਾਂ ਦੀਆਂ ਜੇਬਾਂ ਚੋਂ ਪੈਸਾ ਕਿਵੇਂ ਕਢਾਉਣਾ, ਵੀ ਜੇ ਐ ਨਹੀਂ ਦਿੰਦੇ ਤਾਂ ਐ ਲੈ ਲਓ। ਅੱਛਾ, ਜੇ ਤੁਸੀਂ ਇਹ ਕੁਝ ਕਰਨਾ ਹੀ ਆ, ਤੁਸੀਂ ਫਿਰ ਯੂ ਐਸ ਵਰਗਾ ਟਰੈਕਟਰ ਦੇ ਦਿਓ। ਪਰ ਦਿੱਕਤਾਂ ਕੰਪਨੀ ਨੂੰ ਵੀ ਬਹੁਤ ਨੇ। ਹੁਣ ਯੂ ਐਸ 'ਚ ਤਾਂ ਲੋਕ ਪੈਸੇ ਭਰਦੇ ਆ, ਗਰੀਬ ਕੰਟਰੀਆਂ 'ਚ ਪੈਸੇ ਵੀ ਨਹੀਂ ਨਾ ਕੋਈ ਭਰਦਾ। ਇਹ ਇਹ ਇੱਕ ਮੈਂ ਕੰਪਨੀ ਦੀ ਵੀ ਗੱਲ ਜ਼ਰੂਰ ਕਰੂੰਗਾ ਵੀ ਜਿਵੇਂ ਹੁਣ ਇੰਡੀਆ ਵਰਗਾ ਕੰਟਰੀ, ਆਪਾਂ ਕੁਆਲਿਟੀ ਤਾਂ ਭਾਲਦੇ ਆ, ਪਰ ਆਪਾਂ ਪੈਸੇ ਨਹੀਂ ਲਾ ਕੇ ਰਾਜੀ, ਓਨਾ ਪੈਸਾ ਆਪਾਂ ਨਹੀਂ ਦੇ ਸਕਦੇ, ਇੱਥੇ ਕੰਪੀਟੀਸ਼ਨ ਵੀ ਜ਼ਿਆਦਾ ਹੈ, ਮਾਰਜਨਲ ਜ਼ਿਮੀਂਦਾਰ ਆ, ਸਮਝਦੇ ਹੋ? ਸੋ ਇਹ ਟਰੈਕਟਰ ਬ੍ਰਦਰ ਕੋਈ ਨਹੀਂ ਆਇਆ, ਇਹਨਾਂ ਨੇ ਕੱਪੜੇ ਪਾ ਕੇ ਦੂਏ ਦੇ ਉੱਥੇ ਵੇਚਣ ਦੀ ਕੋਸ਼ਿਸ਼ ਕਰੀ ਆ। ਹੁਣ ਦੇਖੋ ਇਨ ਫਿਊਚਰ ਇਹ ਉੱਥੇ ਕਿੰਨਾ ਕੁ ਕਾਮਯਾਬ ਹੁੰਦੇ ਨੇ, ਕਿੰਨਾ ਕੁ ਉੱਥੇ ਪੈਰ ਲਾਉਂਦੇ ਨੇ, ਕਿਉਂਕਿ ਸਵਰਾਜ ਤਾਂ ਮੇਰਾ ਖਿਆਲ ਆ ਇੱਥੇ ਹੀ ਨਹੀਂ ਪੂਰਾ ਹੋ ਰਿਹਾ। ਜਿਹੜੀ ਸਵਰਾਜ ਦੇ ਹਾਲਾਤ ਨੇ ਨਾ, ਸਵਰਾਜ ਨੂੰ ਇਹ ਕੀ ਐਕਸਪੋਰਟ ਕਰਕੇ ਕਰ ਲੈਣਗੇ? ਜਿੰਨੀ ਸਵਰਾਜ ਜਿੰਨੀ ਕੁ ਸਵਰਾਜ ਦੀ ਪਲਾਂਟ ਦੀ ਕੈਪੈਸਿਟੀ ਆ, ਉਹ ਮੇਰਾ ਖਿਆਲ ਆ ਸੱਤਰ ਹਜ਼ਾਰ ਟਰੈਕਟਰ ਬਣਾਉਣ ਦੀ ਕੈਪੈਸਿਟੀ ਰੱਖਦਾ, ਇੱਕ ਸੱਤਰ ਬਣਾ ਰਿਹਾ ਉਹ, ਜਾਂ ਇੱਕ ਤੀਹ ਦੀ ਕੈਪੈਸਿਟੀ ਆ ਮੇਰਾ ਖਿਆਲ ਆ, ਪੌਣੇ ਦੋ ਟਰੈਕਟਰ, ਪੌਣੇ ਦੋ ਲੱਖ ਟਰੈਕਟਰ ਬਣਾ ਰਿਹਾ। ਸਵਰਾਜ ਦੀ ਤਾਂ ਕੁਆਲਿਟੀ ਇੱਥੇ ਹੀ ਨਹੀਂ ਮੇਨਟੇਨ ਹੋ ਰਹੀ। ਕੁਆਲਿਟੀ ਕਿਉਂ ਨਹੀਂ ਮੇਨਟੇਨ ਹੋ ਰਹੀ? ਪਲਾਂਟ ਹੈਗਾ ਛੋਟਾ, ਉੱਥੇ ਆਫਰਾਂ ਦੇਈ ਜਾਂਦੇ, ਅੱਜ ਕਿਤਨੇ ਬਣਾਓਗੇ, ਜੇ ਇਤਨੇ ਬਣਾਓਗੇ ਤੁਹਾਨੂੰ ਆਹ ਦਵਾਂਗੇ, ਤੁਹਾਨੂੰ ਆਹ ਦਵਾਂਗੇ। ਫਿਰ ਉੱਥੇ ਹੁੰਦੀਆਂ ਨੇ ਕਾਹਲੀਆਂ। ਕਾਹਲੀਆਂ ਕਿਵੇਂ ਹੁੰਦੀਆਂ ਨੇ? ਫਿਰ ਆ ਜਿਹੜੇ ਹੁਣ ਪਿੱਛੋਂ ਮੈਂ ਹੁਣ ਟਰਾਂਸਮਿਸ਼ਨਾਂ ਦੀ ਆ ਰਹੀ ਆ ਦਿੱਕਤ, ਕਾਹਲੀਆਂ ਦਾ ਨਤੀਜਾ, ਕੋਈ ਕੁਆਲਿਟੀ ਥੋੜਾ ਦਿੱਕਤ ਆ। ਜਦੋਂ ਕਾਹਲੀ ਕਰਨੀ ਆ ਉਹਨੂੰ ਸਾਰੇ ਨੂੰ ਫਿਕਸ ਕਰਨ ਲੱਗੇ, ਕੋਈ ਕੁਆਲਿਟੀ ਤੇ ਧਿਆਨ ਨਹੀਂ, ਧੱਕਾ ਖੜਕਦਾ, ਡੀਲਰ ਫੋਨ ਖੜਕਾਈ ਜਾਂਦਾ, ਟਰੈਕਟਰ ਦੇਣਾ, ਟਰੈਕਟਰ ਦੇਣਾ, ਹਨਾ। ਸਵਰਾਜ ਤਾਂ ਇੱਥੇ ਹੀ ਨਹੀਂ ਪੂਰਾ ਹੋ ਰਿਹਾ। ਸਵਰਾਜ ਜਿੱਥੇ ਤੱਕ ਜੇ ਆਪਾਂ ਸਵਰਾਜ ਦੀ ਗੱਲ ਕਰੀਏ, ਸਵਰਾਜ ਨੂੰ ਤਾਂ ਇਹ ਬਾਹਰ ਭੇਜ ਹੀ ਨਹੀਂ ਸਕਦੇ, ਉਰੇ ਹੀ ਪੂਰਾ ਕਰ ਦੇਣ। ਹੁਣ ਜਿਹੜਾ ਅਗਲਾ ਮਹੀਨਾ ਆ ਰਿਹਾ, ਪਤਾ ਕੀ ਹਾਲਾਤ ਨੇ? ਹੁਣੀ ਹੱਥ ਖੜੇ ਕਰੇ ਪਏ ਨੇ ਵੀ ਅਗਲੇ ਮਹੀਨੇ ਅਸੀਂ ਟਰੈਕਟਰ ਨਹੀਂ ਦੇ ਸਕਦੇ, ਕਿਉਂਕਿ ਖਿੱਚ ਹੀ ਇੰਨੀ ਹੈ। ਸਤਾਰਾਂ ਸਿੱਧਾ ਹੋਇਆ ਵਾ, ਭਾਵੇਂ ਕਲੇ ਦਾ ਮਿੱਟੀ ਦਾ ਟਰੈਕਟਰ ਬਣਾ ਕੇ ਛੱਡ ਦੇਣ, ਉਹ ਵਿਕਦਾ। ਹੁਣ ਅੱਠ ਸੌ ਪਚਵੰਜਾ ਜਿਹੜਾ ਸ਼ਟਲ ਵਾਲਾ ਇਹਨਾਂ ਤੋਂ ਲੈ ਬਣ ਨਹੀਂ ਰਿਹਾ, ਚੁਤਾਲੀ ਇਹਨਾਂ ਤੋਂ ਪੂਰਾ ਨਹੀਂ ਹੋ ਰਿਹਾ, ਚੁਤਾਲੀ ਨਹੀਂ ਪੂਰਾ ਹੋ ਰਿਹਾ ਤੁਹਾਡਾ, ਸੋਲਾਂ ਦੇ ਟਾਇਰਾਂ ਵਾਲਾ ਨਹੀਂ, ਕੋਈ ਵੀ ਟਰੈਕਟਰ ਨਹੀਂ ਇਹਨਾਂ ਤੋਂ ਪੂਰਾ ਹੋ ਰਿਹਾ ਜਿਹੜਾ ਟਰੈਕਟਰ ਲਾਂਚ ਕਰਦੇ ਨੇ। ਹੁਣ ਤੁਸੀਂ ਐਨਜੀਟੀ ਲਾ ਲਓ, ਜਿਹੜਾ ਕਰਾਰੋ ਢਾਂਚੇ ਵਾਲਾ ਆਉਣਾ, ਐਨਜੀਟੀ ਹੁਣ ਕੱਦਾ ਨਾ ਆ ਜਾਂਦਾ।
ਇਹਨਾਂ ਕੋਲ ਸਾਧਨ ਹੀ ਹੈ ਨਹੀਂ ਟਰੈਕਟਰ ਬਣਾਉਣ ਨੂੰ ਵੀ ਟਰੈਕਟਰ ਬਣਾ ਕੇ ਦੇ ਦੇਣ, ਫਿਰ ਇਹ ਉੱਥੇ ਐਕਸਪੋਰਟ ਕਿੱਥੋਂ ਕਰ ਲੈਣਗੇ? ਮਹਿੰਦਰਾ ਦਾ ਇੱਥੇ ਵੀ ਬੇੜਾ ਗਰਕ ਆ, ਉਰੇ ਵੀ ਜ਼ੋਰ ਜ਼ੂਰ ਲਾ ਲਿਆ। ਪਰ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਕਿਉਂ ਨਹੀਂ ਵਿਕਦਾ ਮਹਿੰਦਰਾ ਟਰੈਕਟਰ। ਕੋਈ ਮੇਰੇ ਹਿਸਾਬ ਨਾਲ ਐ ਨਹੀਂ ਹੁੰਦਾ ਵੀ ਤੁਸੀਂ ਟਰੈਕਟਰ ਚੰਗਾ ਬਣਾ ਲਿਆ, ਇਨਫਰਿੰਜਮੈਂਟ ਦੀ ਕੋਈ ਪਾਲਿਸੀ ਹੋ ਨਹੀਂ। ਸਾਡੇ ਟਰੈਕਟਰ ਆਉਂਦਾ, ਲੈ ਕੇ ਆਉਂਦੇ ਨੇ ਬਠਿੰਡੇ ਤੋਂ, ਟਰੈਕਟਰ ਲੈਂਦਾ ਬੰਦਾ ਲੁਧਿਆਣੇ, ਆਉਂਦਾ ਅੰਮ੍ਰਿਤਸਰੋਂ, ਇੱਕ ਦੂਜੇ ਦੇ ਏਰੀਆ 'ਚ ਇਨਫਰਿੰਜਮੈਂਟ। ਸਵਰਾਜ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਸਵਰਾਜ ਦਾ ਜਿਹੜਾ ਵਰਕ ਕਲਚਰ ਆ ਮਾਰਕੀਟਿੰਗ ਦਾ, ਮੈਨੂੰ ਜਿੰਨੀ ਮੈਂ ਇਹ ਵੈਸੇ ਮੈਂ ਜਿੰਨਾ ਹੁਣ ਤੱਕ ਸਵਰਾਜ ਨੂੰ ਦੇਖਿਆ, ਜਿੰਨਾ ਇਹ ਕਮਾਊ ਪੁੱਤ ਨੇ ਕੰਪਨੀ ਦੇ, ਸਵਰਾਜ ਦੀ ਟੀਮ ਆ ਜਿਹੜੀ, ਮੈਂ ਕਹਿੰਦਾ ਗਿਆਰਾਂ ਵਜੇ ਵੀ ਐਂ ਸੋਚਦੇ ਆ ਵੀ ਸਾਡਾ ਜਿਵੇਂ ਘਰ ਦੀ ਉਹ ਫੈਕਟਰੀ ਹੁੰਦੀ ਹੈ। ਉਹਦੇ ਕਰਕੇ ਮਾਰਕੀਟਿੰਗ ਦੀ ਜਿਹੜੀ ਸਟ੍ਰੈਟਜੀ ਆ ਸਵਰਾਜ ਦੀ, ਸਵਰਾਜ ਉਹਦੇ ਕਰਕੇ ਵਿਕਦਾ। ਸਵਰਾਜ ਹੋਰ ਕਿਸੇ ਕਾਰਨ ਕਰਕੇ ਨਹੀਂ ਵਿਕਦਾ। ਹੁਣ ਮਹਿੰਦਰਾ 'ਚ ਕੋਈ ਘਾਟ ਹੈ? ਉਸ ਦੂਜਾ ਛੱਡਿਆ ਜਿਹੜਾ ਕੀ ਆ ਪੰਜ ਸੌ ਪਚਾਨਵੇਂ ਜੁਬੋ ਜਬੋ ਜਾਂ ਕਿਹੜਾ ਉਹ, ਕੀ ਰੇਟ ਆ ਉਹਦਾ? ਉਹ 'ਚ ਕੋਈ ਘਾਟ ਤਾਂ ਨਹੀਂ ਟਰੈਕਟਰ 'ਚ, ਪਰ ਨਹੀਂ ਵਿਕਦਾ। ਸਟ੍ਰੈਟਜੀ, ਰਣਨੀਤੀ ਕੀ ਆ ਤੁਹਾਡੀ, ਮਾਰਕੀਟਿੰਗ ਦੀ ਪਾਲਿਸੀ ਸਾਰ। ਮੈਂ ਮੈਂ ਤਾਂ ਇਹ ਦੇਖ ਲਿਆ ਵੀ ਟਰੈਕਟਰ ਦੀ ਕੁਆਲਿਟੀ ਕੁਆਲਿਟੀ ਠੀਕ ਆ, ਕਿਸੇ ਹੱਦ ਤੱਕ ਮੈਟਰ ਕਰਦੀ ਵੀ ਆ, ਇਹ ਤਾਂ ਨਹੀਂ ਵੀ ਕੰਪਲੇਂਟ ਆਈ ਜਾਵੇ, ਤੁਸੀਂ ਵਧੀਆ ਚੀਜ਼ ਬਣਾਓ। ਪਰ ਮੈਨੂੰ ਤਾਂ ਇਹ ਲੱਗਣ ਲੱਗ ਗਿਆ ਵੀ ਸਾਰਾ ਡਿਪੈਂਡ ਹੈ ਮਾਰਕੀਟ ਤੇ ਆ ਟਰੈਕਟਰ, ਵੀ ਤੁਸੀਂ ਮਾਰਕੀਟਿੰਗ ਕਿੱਦਾਂ ਦੀ ਕਰਦੇ ਹੋ, ਤੁਹਾਡੇ ਕੋਲ ਸਟਾਫ ਕਿੱਦਾਂ ਦਾ, ਤੁਹਾਡੀਆਂ ਪਾਲਿਸੀਜ਼ ਕਿੱਦਾਂ ਦੀਆਂ। ਲੈ ਮਹਿੰਦਰਾ ਨੂੰ ਤੁਸੀਂ ਉਰੀ ਵੇਚ ਲਓ, ਬਣਾਓ ਇਨਫਰਿੰਜਮੈਂਟ ਦੀ ਪਾਲਿਸੀ, ਲੋਕ ਵਿਕਣ ਲੱਗ ਜਾਊਗਾ। ਇੱਥੋਂ ਅਗਲਾ ਰੇਟ ਪੁੱਛਦਾ, ਗਾਹਾਂ ਵਾਲਾ ਡੀਲਰ ਦਸ ਹਜ਼ਾਰ ਘੱਟ ਦੱਸ ਦਿੰਦਾ। ਕਿਹੜਾ ਕੋਈ ਰੋਕ ਟੋਕ ਆ, ਜਿੱਥੇ ਮਰਜ਼ੀ ਧੱਕੀ ਤੁਰੀ ਆਉਂਦੇ ਨੇ। ਸੋ ਇਹ ਹੈਗੀਆਂ ਸਾਰੀਆਂ ਅੰਦਰਲੀਆਂ ਗੱਲਾਂ, ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ। ਜਿਹੜੇ ਮੈਨੂੰ ਪਿਆਰ ਕਰਦੇ ਨੇ, ਵੀਡੀਓ ਉਹਨਾਂ ਵਾਸਤੇ ਆ। ਜਿਹੜੇ ਨਫ਼ਰਤੀ ਨੇ, ਪਰਾਂ ਰਿਹਾ ਕਰੋ, ਮੈਨੂੰ ਨਾ ਦੇਖਿਆ ਕਰੋ। ਤੂੰ ਦੇਖਦੇ ਵੀ ਮੁੜ ਮੁੜ ਨੇ, ਛੱਡਦੇ ਤਾਂ ਮੈਂ ਛੱਡਦੇ ਨਹੀਂ ਵੀਡੀਓ। ਚਲ ਦੁਨੀਆਦਾਰੀ ਆ, ਆਪਾਂ ਸੀ ਤਾਂ ਕਿਹੜੇ ਖੇਤ ਦੀ ਮੂਲੀ, ਇਹਨਾਂ ਨੇ ਤਾਂ ਬਾਬੇ ਨਾਨਕ ਵਰਗੇ ਐਡੇ ਐਡੇ ਮਹਾਨ ਪੀਰ ਪੈਗੰਬਰ ਨਹੀਂ ਬਖਸ਼ੇ, ਆਪਾਂ ਕੀ ਆ। ਸੋ ਇਹ ਸੀ ਸੱਤ ਸੌ ਪਚਵੰਜਾ ਤੇ ਵੀਡੀਓ, ਸੌਰੀ ਸੱਤ ਸੌ ਪਚਵੰਜਾ ਹੀ ਨਿਕਲ ਜਾਂਦਾ, ਸੱਤ ਸੌ ਪਝੱਤਰ ਤੇ ਸੱਤ ਸੌ ਪਚਵੰਜਾ ਹੀ ਆ ਭਰਾ। ਇਹ ਸਾਰੀਆਂ ਡਰਾਮੇਬਾਜ਼ੀਆਂ ਨੇ ਕੰਪਨੀ ਦੀਆਂ। ਦੇਖਦੇ ਆ ਜੇ ਉਰੇ ਆ ਕੁਝ ਕਰਨਗੇ ਆਪਣੇ ਪੰਜਾਬ 'ਚ ਸਵਰਾਜ ਨਾਲ ਮਹਿੰਦਰਾ ਵਾਲਾ, ਆਪਾਂ ਦਾ ਉਸੇ ਦਿਨ ਜਿੱਦਣ ਆ ਕੁਝ ਹੋਣ ਲੱਗ ਗਿਆ, ਠੋਕ ਕੇ ਕਹਿਣਾ ਸਵਰਾਜ ਵਾਲਿਆਂ ਨੂੰ। ਮੇਰੇ ਮੇਰੇ ਕਰਕੇ ਕਿਹੜਾ ਕੰਪਨੀ ਖੜ ਜਾਣੀ ਆ? ਮੈਂ ਤਾਂ ਬੜੀ ਛੋਟੀ ਜੀ ਐਂਟੀਟੀ ਆ, ਮੇਰੀ ਤਾਂ ਹੋਣ ਦੀ ਕੋਈ ਨਹੀਂ, ਮੇਰਾ ਕੀ ਹੈਗਾ। ਪਰ ਮੈਂ ਆਪਣਾ ਰੋਸ ਜ਼ਰੂਰ ਜ਼ਾਹਰ ਕਰੂੰਗਾ। ਜਿੱਦਣ ਇੰਡੀਆ 'ਚ ਤੁਸੀਂ ਆਹ ਕੁਝ ਕਰਿਆ, ਸੇਮ ਡੇ ਫੈਂਕ ਦੇਣਾ, ਇੱਕ ਮੁੜ ਕੇ ਸਵਰਾਜ ਨਹੀਂ ਵੜੂਗਾ। ਜਿੱਦਣ ਆ ਮਹਿੰਦਰਾ ਮੁੰਦਰਾ ਜੇ ਦੇ ਇੰਜਣ ਆ ਗਏ, ਆਪਣੇ ਘਰੇ ਸਵਰਾਜ ਨਹੀਂ ਆਊਗਾ ਉਦਣ ਤੋਂ। ਉਸੇ ਜਿੱਦਣ ਤੁਸੀਂ ਇੰਡੀਆ 'ਚ ਜੇ ਤੁਸੀਂ ਕੱਲ ਨੂੰ ਲਾਂਚ ਕਰਤਾ ਵੀ ਸੱਤ ਸੌ ਸੱਤ ਸੌ ਪਝੱਤਰ ਆ ਗਿਆ ਮਹਿੰਦਰਾ ਦੇ ਇੰਜਣ ਨਾਲ, same day same day tractor ਕਟਾ ਕਟਾ ਦੇਣਾ ਉਸੇ ਦਿਨ, ਇੱਕ ਮਿੰਟ ਵੀ ਨਹੀਂ ਰੱਖਣਾ। ਆ ਫਿਰ ਕਟਾਉਣਾ ਵੀ ਕਿਹਨੂੰ ਆ, ਤੁਹਾਨੂੰ ਪਤਾ ਇੱਕੇ ਆ ਮੇਰਾ ਆੜੀ ਹੋਰ। ਸਤਿ ਸ਼੍ਰੀ ਅਕਾਲ, thank you.